ਲਓ ਜੀ, ਵੇਖੋ ਹਾਲਾਤ ਸ਼ਹਿਰ ਕੋਟਕਪੂਰਾ, ਡਿਸਟ੍ਰਿਕਟ ਫਰੀਦਕੋਟ ਦੇ ਹਾਲ ਕਿੰਨਾ ਬੁਰਾ। ਸਾਹਮਣੇ ਬੱਸ ਸਟੈਂਡ ਆ, ਪਾਣੀ ਦੇ ਵਿੱਚ ਖੱਡੇ ਵੀ ਬਹੁਤ ਹੈਗੇ ਸੜਕ 'ਤੇ ਦੇਖੋ। ਮੋਟਰਸਾਈਕਲ ਵਾਲਿਆਂ ਨੂੰ ਬਹੁਤ ਔਖਾ ਹੋ ਜਾਂਦਾ, ਗੱਡੀਆਂ ਵਿੱਚ ਚੱਲ ਜਾਂਦਾ। ਸੋ ਮੀਂਹ ਪੈਣ ਤੋਂ ਚੌਵੀ ਘੰਟੇ ਬਾਅਦ ਇਹ ਹਾਲਾਤ ਆ ਇਹ ਛੱਬੀ ਅੱਠ ਪੱਚੀ ਨੂੰ। ਪਾਣੀ ਕਾਫੀ, ਘੱਟੋ ਘੱਟ ਵੀ ਇੱਕ ਡੇਢ ਕਿਲੋਮੀਟਰ ਤੱਕ ਸੀ ਪਾਣੀ ਸੜਕ 'ਤੇ। ਸੋ ਆਸੇ ਪਾਸੇ ਜਿੰਨੀਆਂ ਗਲੀਆਂ ਬਣੀਆਂ, ਗਲੀਆਂ 'ਚ ਹੀ ਫੁੱਲ ਪਾਣੀ। ਪਾਣੀ ਪਾਣੀ ਹੋਇਆ ਪਿਆ, ਪਾਣੀ ਪਾਣੀ। ਬਹੁਤ ਔਖਾ ਹੋਇਆ ਲੋਕਾਂ ਨੂੰ ਜੀਣਾ ਇੱਥੇ, ਕੋਈ ਨਿਕਾਸ ਨਹੀਂ ਇੱਥੇ।